ਕੰਧਾਂ ਟੱਪ ਕੇ ਆਏ ਮੇਰੇ ਇੰਨੇ ਮੈਨੂੰ ਮਾਰ ਦੇਣਾ ਸੀ। ਆਹ ਇੱਕ ਬੰਦਾ ਜਿਹਾ ਇੱਥੇ ਉਹ ਬੈਠਾ ਹੈ, ਉਹਨੇ ਮੈਨੂੰ ਮਾਰ ਦੇਣਾ ਸੀ। ਜਿੰਨੀਆਂ ਗੱਲਾਂ ਕਹੂੰਗੀ ਝੂਠ ਨਹੀਂ ਬੋਲਦੀ, ਇਹਨਾਂ ਵਾਂਗੂ ਗੱਲ ਦਾ ਗੱਪ ਨਹੀਂ ਮਾਰਦੀ, ਸਾਰੀਆਂ ਗੱਲਾਂ ਸੱਚੀਆਂ ਕਹੂੰ। ਉਹ ਨੌਵੇਂ ਪਾਤਸ਼ਾਹ ਅੱਗੇ ਉਹ ਕਰਕੇ ਵੀ ਮੈਨੂੰ ਇੱਥੇ ਖੜੀ ਨੂੰ ਉਹ ਕਰਦੇ ਮਾਰਦੇ, ਪਰ ਜਿਹੜੀਆਂ ਗੱਲਾਂ ਮੈਂ ਕਰੂੰ। ਇਹਦਾ ਭਾਈ ਆਇਆ, ਇਹਦੇ ਭਾਈ ਨੇ ਮੇਰੇ ਗਲ ਵਿੱਚ ਹੱਥ ਪਾਇਆ। ਮੈਂ ਮਗਰ ਫਿਰ ਮੈਂ ਜਦੋਂ ਭੱਜੀ, ਫਿਰ ਕਿਉਂ ਭੱਜ ਗਿਆ? ਖੜਦਾ ਫਿਰ ਗਾਲੀ ਗਲੋਚ ਦੇ ਕੇ ਜਾਂਦਾ ਹੈ। ਮਾਂ ਆਉਂਦੀ ਹੈ ਤਾਂ ਲੜਦੀ ਹੈ, ਸਾਰਾ ਟੱਬਰ ਲੜ ਕੇ ਜਾਂਦਾ ਹੈ। ਕਿਉਂ ਅਸੀਂ ਵੀ ਕਿਵੇਂ ਆ, ਕੰਧਾਂ ਟੱਪ ਕੇ ਆਏ, ਉਹ ਬੈਠਾ ਹੈ, ਉਹਨੇ ਮੈਨੂੰ ਮਾਰ ਦੇਣਾ ਸੀ।
ਤੂੰ ਦੱਸ ਆਪਣੇ ਦਿਲ ਦੀ ਕੀ ਹੈ?
ਮੈਂ ਤਾਂ ਜੀ ਕਹਿੰਦੀ ਹਾਂ, ਮੇਰੇ ਤਾਂ ਕੰਧ ਕਢਾ ਕੇ ਵੀ ਅੱਡ ਬੈਠ ਗਈ ਜੀ ਮੈਂ।
ਇਕੱਠੇ ਨਹੀਂ ਬਹਿਣਾ।
ਇਹਦੇ ਨਾਲ ਜੀ ਮੇਰੇ ਚੱਲਦੀ ਨਹੀਂ, ਇਹ ਗੰਦ ਬਹੁਤ ਥੱਪਦੀ ਹੈ, ਮੈਥੋਂ ਸੁਣਿਆ ਨਹੀਂ ਜਾਂਦਾ।
ਕੌਣ ਬੋਲਦੀ ਗੰਦ?
ਮੇਰੀ ਸੱਸ ਜੀ।
ਕੀ ਬੋਲਦੀ ਹੈ, ਕੀ ਕਹਿੰਦੀ ਹੈ?
ਮੈਂ ਨਾ ਜੀ, ਮੈਨੂੰ ਬੋਲਦੀ ਹੈਗੀ।
ਤੈਨੂੰ ਬੋਲਦੀ ਕਿ ਕੁੜੀ ਨੂੰ ਬੋਲਦੀ ਗੱਲ? ਸ਼ੁਰੂ ਤੋਂ ਹੀ ਬੋਲਦੀ ਕਿ ਹੁਣ ਬੋਲਣ ਲੱਗੀ?
ਨਾ ਜੀ, ਸ਼ੁਰੂ ਤੋਂ ਹੀ ਬੋਲਦੀ ਹੈ।
ਘਰ ਵਾਲਾ ਜੀਂਦਾ ਜਦੋਂ ਬੋਲਦੀ ਹੁੰਦੀ ਸੀ?
ਹਾਂਜੀ, ਉਦੋਂ ਵੀ ਇਹੀ ਬੋਲਦੀ ਸੀ।
ਆਹ ਤੋਂ ਕਿੰਨੇ ਚਿਰ ਬਾਅਦ ਬੋਲਣ ਲੱਗ ਪਈ ਸੀ? ਕਿੰਨਾ ਚਿਰ ਹੋ ਗਿਆ?
ਇਹ ਤਾਂ ਥੋੜਾ ਜੀ ਟਾਈਮ, 2-2.5 ਕੁ ਮਹੀਨੇ ਲੰਘੇ ਹੋਣੇ ਜੀ ਬਸ, ਉਹਦੀ ਲੱਗ ਗਈ ਸੀ ਜੀ ਬੋਲਣ।
ਮੇਨ ਕਿਵੇਂ ਗਾਲੀ ਗਲੋਚ ਚੱਲਦੀ ਹੈ?
ਹਾਂਜੀ, ਮੈਂ ਕਹਿ ਨਹੀਂ ਸਕਦੀ, ਇਹ ਇੰਨੇ ਗੰਦੇ ਲਫ਼ਜ਼ ਬੋਲਦੀ ਹੈ ਜੀ।
ਕਿੰਨੂੰ, ਤੈਨੂੰ ਬੋਲਦੀ ਕਿ ਧੀ ਨੂੰ?
ਨਾ ਜੀ, ਮੈਨੂੰ ਬੋਲਦੀ ਹੈ ਕਿ ਧੀ ਨੂੰ ਨਹੀਂ ਬੋਲਦੀ ਹੈਗੀ।
ਧੀ ਨੂੰ ਤਾਂ ਨਹੀਂ ਕੁਛ ਕਹਿੰਦੀ, ਪੋਤੀ ਨੂੰ?
ਨਾ ਜੀ, ਧੀ ਨੂੰ ਤਾਂ ਬੋਲਦੀ ਨਹੀਂ। ਉਹ ਆਏਂ ਜ਼ਰੂਰ ਕਹਿੰਦੀ ਹੁੰਦੀ ਹੈ ਕਿ ਮੈਂ ਤਾਂ ਆਪਦੀ ਧੀ ਨੂੰ ਦੇਊਂ, ਉਹਦੇ ਜੋ ਜਿਉਂਦੀ ਕਹਿ ਦਿੰਦੀ ਹੁੰਦੀ ਸੀ, ਮੈਂ ਤਾਂ ਆਪਦੀ ਦੋਹਤੀ ਨੂੰ ਦੇਊਂ, ਤੁਹਾਡੇ ਤੇਰੇ ਜਵਾਕਾਂ ਨੂੰ ਟਿਫਨ ਚੁਕਾਊਂ, ਜੇ ਮੁੰਡਾ ਹੋ ਗਿਆ ਉਹਨੂੰ ਵੀ ਟਿਫਨ ਚੁਕਾਊਂ, ਕੁੜੀ ਨੂੰ ਵੀ ਟਿਫਨ ਚੁਕਾਊਂ।